ਪੰਜਾਬ ਵਿਧਾਨ ਸਭਾ ਇਜਲਾਸ ਦੇ ਆਖਰੀ ਦਿਨ ਬੈਂਸ ਭਰਾਵਾਂ ਅਤੇ ਆਮ ਆਦਮੀ ਪਾਰਟੀ ਦੀਆਂ ਸੀਟਾਂ ਵੱਖੋ-ਵੱਖ ਕਰਨ ਅਤੇ ਉਹਨਾਂ ਨੂੰ ਬੋਲਣ ਨਾ ਦੇਣ ਦੇ ਮੁੱਦੇ ਤੇ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੋਇਆ। ਆਮ ਆਦਮੀ ਪਾਰਟੀ ਤੇ ਬੈਂਸ ਭਰਾਵਾਂ ਨੇ ਇਸ ਦੌਰਾਨ ਸਪੀਕਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਅਤੇ ਸੀਟਾਂ ਤੋਂ ਥੱਲੇ ਬੈਠ ਗਏ। ਸੈਸ਼ਨ ਤੋਂ ਬਾਅਦ ਆਮ ਆਦਮੀ ਪਾਰਟੀ ਅਤੇ ਬੈਂਸ ਭਰਾਵਾਂ ਦੇ ਵੱਲੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ congress ਸਰਕਾਰ ਤੇ ਤਾਨਾਸ਼ਾਹੀ ਰਵੱਈਆ ਅਪਣਾਉਣ ਦੇ ਇਲਜ਼ਾਮ ਲਾਏ ਗਏ। ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਕਿਹਾ ਕਿ ਰਾਜਪਾਲ ਦੇ ਭਾਸ਼ਣ ਦੇ ਉੱਤੇ ਬਹਿਸ ਨਾ ਕਰਵਾ ਕੇ congress ਨੇ ਅਕਾਲੀ ਦਲ ਵਾਲਾ ਰਾਹ ਅਖਤਿਆਰ ਕੀਤਾ ਹੈ।
ਇਹ ਪੂਰੀ ਦੀ ਪੂਰੀ congress ਸਰਕਾਰ ਦੀ ਧੱਕੇਸ਼ਾਹੀ ਆ, ਜੋ ਪਿਛਲੇ ਹਾਊਸ ਦਾ ਪ੍ਰੈਸੀਡੈਂਟ ਅਸੀਂ ਫਾਲੋ ਕਰਨ ਨੂੰ ਕਹਿ ਰਹੇ ਹਾਂ। ਪਿਛਲੇ ਸਰਕਾਰ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਅਕਾਲੀ ਦਲ ਸੀ, ਨੰਬਰ 2 ਤੇ congress ਸੀ ਤੇ ਨੰਬਰ 3 ਦੇ ਉੱਤੇ ਭਾਜਪਾ ਸੀ। ਪਰ ਅਕਾਲੀ ਦਲ ਤੇ ਭਾਜਪਾ ਨੂੰ ਇਕੱਠੇ ਬਿਠਾਇਆ ਗਿਆ ਤੇ congress ਨੂੰ ਅਲੱਗਾ ਬਿਠਾਇਆ ਗਿਆ। ਇਸ ਦੇ ਵਿੱਚ ਗੱਲ ਹੁਣ ਇਹ ਨਾਨ ਇਸ਼ੂ ਨੂੰ ਇਸ਼ੂ ਬਣਾ ਰਹੇ ਆ। ਸਾਡਾ ਜੋ ਪੋਲ ਦਾ ਅਲਾਇੰਸ ਹੈ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਸੀਟਾਂ ਇਕੱਠੀਆਂ ਦੇ ਦਿਓ, ਇਹਦੇ ਚ ਉਹਨਾਂ ਨੂੰ ਆਬਜੈਕਸ਼ਨ ਕੀ ਹੋ ਸਕਦਾ? ਨਾਨ ਇਸ਼ੂ ਨੂੰ ਇਸ਼ੂ ਬਣਾ ਰਹੇ ਆ। ਦਰਅਸਲ ਗੱਲ ਇਹ ਆ ਕਿ ਇਹ ਸਰਕਾਰ ਬੈਂਸ ਭਰਾਵਾਂ ਤੋਂ ਇੰਨਾ ਕੁ ਡਰਦੀ ਏ, ਉਹਨਾਂ ਨੇ ਦੇਖਿਆ ਕਿ ਪਿਛਲੇ ਸਰਕਾਰ ਦੇ ਵਿੱਚ ਇਹ 44 ਉਹਨਾਂ ਕੁਛ ਨਹੀਂ ਆਪੋਜੀਸ਼ਨ ਕਰ ਸਕੇ ਬਾਦਲਾਂ ਦੀ, ਬਾਦਲ ਸਰਕਾਰ ਦੀ, ਜਿੰਨੀ ਇਹ ਦੋਵਾਂ ਨੇ ਕਰਤੀ।
ਜਿਹੜੀ ਮਰਜ਼ੀ ਸੀਟ ਤੇ ਬੈਠੋ, ਅੱਜ ਸਾਰੇ ਜਿਹੜੀਆਂ ਮਰਜ਼ੀ ਸੀਟਾਂ ਤੇ ਬੈਠੇ ਸੀ, ਤਿੰਨ ਤਿੰਨ ਮੈਂਬਰ ਬੈਠੇ ਸੀਗੇ ਅਕਾਲੀਆਂ ਦੇ, ਉਹਦੇ ਕਿਸੇ ਨੂੰ ਮਨਾਹੀ ਕੀਤੀ? ਕੋਈ ਕਿਸੇ ਸੀਟ ਤੋਂ ਬੋਲ ਰਿਹਾ ਸੀ, ਅਬ ਰਾਜਾ ਵੜਿੰਗ ਆਪਣੀ ਸੀਟ ਤੋਂ ਨਹੀਂ ਬੋਲ ਰਿਹਾ, ਕੋਈ ਹੋਰ ਮੈਂਬਰ ਕਿਤੋਂ ਬੋਲ ਰਿਹਾ, ਕਿਸੇ ਨੂੰ ਉਹਨਾਂ ਨੇ ਰੋਕਿਆ? ਇਕੱਲੇ ਬੈਂਸ ਬ੍ਰਦਰਜ਼ ਦੇ ਉੱਤੇ ਕਿਉਂ ਰੋਕਿਆ? ਸੋ ਇਸ ਲਈ ਸਪੀਕਰ ਸਾਹਿਬ ਨੇ ਸਾਨੂੰ ਕਿਹਾ ਸੀਗਾ ਕਿ ਵੇਟ ਔਨ, ਮੈਂ ਸੀਟ ਪਲਾਨ ਨੂੰ ਰਿਵਿਊ ਕਰੂੰਗਾ। ਇਸ ਭਰੋਸੇ ਨਾਲ ਸਾਨੂੰ ਕੱਲ੍ਹ ਤੋਰਿਆ ਉਹ ਔਰ ਅੱਜ ਆ ਜਿਹੜਾ ਐਕਸ਼ਨ ਲੈ ਲਿਆ। ਔਰ ਲੀਡਰ ਆਫ ਆਪੋਜੀਸ਼ਨ ਦੇ ਕਹਿਣ ਤੇ ਅਸੀਂ ਔਨ the spot decision ਜਿਹੜਾ ਲਿਆ, it was conveyed to all of us around him ਕਿ ਅਸੀਂ ਜਾਵਾਂਗੇ ਵੈਲ ਵਿੱਚ ਤੇ ਅਸੀਂ ਵੈਲ ਚੋਂ ਪ੍ਰੋਟੈਸਟ ਕਰਾਂਗੇ ਬੈਠ ਕੇ ਕਿ ਅਸੀਂ ਇਸ ਤਰ੍ਹਾਂ ਦੀ ਮਨਮਾਨੀ ਸਪੀਕਰ ਦੀ ਨਹੀਂ ਚੱਲਣ ਦਿਆਂਗੇ। ਇਹ ਸਾਰਾ ਅੱਜ ਦਾ, I will be very grateful to the media.
ਲੋਕ ਇਨਸਾਫ ਪਾਰਟੀ ਦੇ ਆਗੂ ਸਿਮਰਜੀਤ ਸਿੰਘ ਬੈਂਸ ਨੇ ਵੀ ਕੈਪਟਨ ਸਰਕਾਰ ਦੇ ਉੱਤੇ ਤਿੱਖੇ ਹਮਲੇ ਕੀਤੇ। ਬੈਂਸ ਨੇ ਕਿਹਾ ਕਿ congress ਨੇ ਅਹਿਮ ਮੁੱਦਿਆਂ ਦੇ ਉੱਤੇ ਵਿਰੋਧੀ ਧਿਰ ਨੂੰ ਬੋਲਣ ਨਹੀਂ ਦਿੱਤਾ। ਉਹ ਆਮ ਲੋਕਾਂ ਦੇ ਮੁੱਦੇ ਚੁੱਕਣਾ ਚਾਹੁੰਦੇ ਸੀ, ਪਰ ਸਪੀਕਰ ਵੱਲੋਂ ਇਸ ਦੀ ਇਜਾਜ਼ਤ ਨਾ ਦੇਣਾ congress ਦੀ ਨੀਅਤ ਦੇ ਉੱਤੇ ਸਵਾਲ ਖੜ੍ਹੇ ਕਰਦਾ ਹੈ।
ਸੋ ਅੱਜ ਇਉਂ ਮਹਿਸੂਸ ਹੋ ਰਿਹਾ ਕਿ ਜਿਹੜਾ Natha Singh and Prem Singh one and the same thing, Congress ਤੇ ਅਕਾਲੀ ਇਕੱਠੇ ਵੋਟਾਂ ਤੱਕ ਕਹਿੰਦੇ ਆਏ ਆਪਾਂ, ਤੇ ਬਿੱਲੀ ਥੈਲਿਓਂ ਬਾਹਰ ਆ ਗਈ। congress ਤੇ ਅਕਾਲੀ ਦਲ ਵਾਲੇ ਇਕੱਠੇ ਆ। congress ਵਾਲੇ ਇਉਂ ਮਹਿਸੂਸ ਹੁੰਦਾ ਕਿ ਬਾਦਲਾਂ ਨੂੰ ਸ਼ੈਲਟਰ ਕਰ ਰਹੇ ਆ, ਬਾਦਲਾਂ ਨੂੰ ਬਚਾਉਣ ਦੇ ਯਤਨਾਂ 'ਚ ਹੈ। ਧੰਨਵਾਦ ਰਾਜਪਾਲ ਜੀ ਦੇ ਭਾਸ਼ਣ ਦੇ ਉੱਤੇ, ਧੰਨਵਾਦ ਦਾ ਮਤੇ ਦੇ ਉੱਤੇ ਬਹਿਸ ਨਾ ਕਰਾਉਣਾ ਇਸ ਮਸਲੇ ਨੂੰ ਬੇਹਾ ਕਰਨ ਦੇ ਬਰਾਬਰ ਆ। ਬੇਸਾ ਉਹਨੂੰ ਬੇਹਾ ਕਰਨਾ ਵੀ ਅਗਲੇ ਜਿਹੜੇ 3 ਮਹੀਨਿਆਂ ਬਾਅਦ ਬਜਟ ਸੈਸ਼ਨ ਆਏਗਾ ਤੇ ਉਹਦੇ 'ਚ ਅਸੀਂ ਬਹਿਸ ਕਰਾਵਾਂਗੇ। ਹੁਣ ਕਿਉਂ ਨਹੀਂ? ਕਿਉਂਕਿ ਤੁਹਾਡੀ ਸਰਕਾਰ ਬਣੀ ਨੂੰ ਤਾਂ, ਕਾਂਗਰਸ ਵਾਲਿਆਂ ਦੀ ਗਵਰਨਮੈਂਟ ਬਣੀ ਨੂੰ ਤਾਂ ਦਿਨ ਚਾਰ ਹੋਏ ਆ, ਤੁਹਾਡੇ ਉੱਤੇ ਤਾਂ ਚਾਰਜ ਕੋਈ ਨਹੀਂਗਾ। ਜਿਹੜੇ ਲੋਕ 10 ਸਾਲ ਪੰਜਾਬ ਨੂੰ ਕੰਗਾਲ ਕਰਕੇ ਗਏ ਆ, ਚਾਰਜੇਸ ਤਾਂ ਉਹਨਾਂ ਦੇ ਉੱਤੇ ਆ। ਇੱਥੋਂ ਸਾਫ਼ ਸਿੱਧ ਹੁੰਦਾ ਕਿ ਕਾਂਗਰਸ ਵਾਲੇ ਬਾਦਲਾਂ ਨੂੰ ਸ਼ੈਲਟਰ ਕਰ ਰਹੇ ਆ, ਬਾਦਲਾਂ ਨੂੰ ਬਚਾਉਣ ਦੇ ਯਤਨ ਕਰ ਰਹੇ ਆ। ਅਸੀਂ ਸ਼ੈਡੋ ਆਫ the government, ਅਸੀਂ ਵਾਚਮੈਨ ਆ 22। ਅਸੀਂ ਕਾਂਗਰਸ ਵਾਲਾ ਇਤਿਹਾਸ ਜਿਹੜਾ 10 ਸਾਲ ਦੇ ਵਿੱਚ ਚੋਰ ਚੋਰ ਮਸੇਰੇ ਭਾਈ, ਪੋਜੀਸ਼ਨ ਆਪੋਜੀਸ਼ਨ ਇੱਕ ਹੋ ਕੇ ਰਹੀ ਆ, ਉਹ ਨਹੀਂ ਅਸੀਂ ਹੈਗੇ। ਅਸੀਂ ਕਰੋੜਾਂ ਅਰਬਾਂ ਰੁਪਈਆ ਲਾ ਕੇ ਲੋਕਾਂ ਨੂੰ ਨਸ਼ੇ ਵੰਡ ਕੇ, ਪੈਸੇ ਵੰਡ ਕੇ ਜਿੱਤ ਕੇ ਨਹੀਂ ਆਏ।
ਕੈਪਟਨ ਸਰਕਾਰ ਦੇ ਵਿੱਚ ਅਤੁਲ ਨੰਦਾ ਨੂੰ ਐਡਵੋਕੇਟ ਜਨਰਲ ਤਾਇਨਾਤ ਕੀਤੇ ਜਾਣ ਤੇ ਵੀ ਸੁਖਪਾਲ ਖਹਿਰਾ ਨੇ ਸਵਾਲ ਚੁੱਕੇ। ਉਹਨਾਂ ਨੇ ਇਸ ਨਿਯੁਕਤੀ ਨੂੰ ਪੰਜਾਬ ਦੇ ਵਕੀਲਾਂ ਦੇ ਨਾਲ ਪੱਖਪਾਤ ਕਰਾਰ ਦਿੱਤਾ। ਖਹਿਰਾ ਨੇ ਕੈਪਟਨ ਨੂੰ ਸਵਾਲ ਕੀਤਾ ਕਿ ਕੀ ਉਹਨਾਂ ਨੂੰ ਪੰਜਾਬ ਦੇ ਵਿੱਚ ਇੱਕ ਵੀ ਕਾਬਿਲ ਵਕੀਲ ਨਜ਼ਰ ਨਹੀਂ ਆਇਆ?
Atul Nanda, Advocate General, is a maybe a Punjabi origin, but he is from Delhi. ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਬੰਦਾ ਨਹੀਂ ਲੱਭਾ ਪੰਜਾਬ ਦੇ ਵਿੱਚੋਂ ਕੰਪੀਟੈਂਟ। ਇੱਥੇ ਬੜੇ ਹੀ ਬਿਹਤਰੀਨ ਵਕੀਲ ਨੇ, ਬੜੇ ਕੈਲੀਬਰ ਵਾਲੇ ਨੇ, ਬੜੇ ਐਮੀਨੈਂਟ ਲਾਇਰਸ ਨੇ in the whole state of Punjab, ਪਰ ਇਹ ਉਹਨੂੰ ਰਿਵਾਰਡ ਦਿੱਤਾ ਗਿਆ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਕੇਸ ਸੁਪਰੀਮ ਕੋਰਟ ਵਿੱਚ ਲੜਦੇ ਨੇ। Atul Nanda is a resident of Delhi, has been shuttling between Delhi and Bombay. He has never participated in Punjab affairs. ਅਕਾਲੀਆਂ ਨੇ ਪਹਿਲਾਂ ਗਲਤੀ ਕੀਤੀ ਸੀ, ਹਰਿਆਣੇ ਦਾ ਐਡਵੋਕੇਟ ਜਨਰਲ ਲਾਇਆ, ਤੇ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਨਾਲੋਂ ਵੱਡੀ ਗਲਤੀ ਕਰਕੇ ਦਿੱਲੀ ਦਾ ਇੱਕ ਵਕੀਲ ਲਿਆ ਕੇ ਲਾਤਾ ਵਾ। ਇਸ ਲਈ ਅਸੀਂ ਇਸ ਨੂੰ ਵੀ ਕੰਡੈਮ ਕਰਦੇ ਹਾਂ। ਚੀਫ ਮਿਨਿਸਟਰ ਸਾਹਿਬ ਨੂੰ ਕਹਿੰਦੇ ਕਿ ਇਸ ਨੂੰ ਰਿਵਿਊ ਕਰੋ।